ਜੱਸੀ ਅ, ਹੋਰਾਂ ਦੇ ਸੱਦੇ ਦੇ ਉੱਤੇ ਤੇ ਆਏ ਆ, ਜਿਹੜੇ ਕਿ ਹਰ ਸਾਲ ਇਹ ਉਪਰਾਲਾ ਕਰਦੇ ਨੇ, ਕਿਉਂਕਿ ਖੇਡਾਂ ਪੰਜਾਬ ਸਰਕਾਰ ਅ, ਦਾ ਇੱਕ ਅਹਿਮ ਪਾਰਟ ਹੈ ਸਾਡਾ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਤਾਂ ਕਿ ਕਿਉਂਕਿ ਜਿਹੜੇ ਨਸ਼ਿਆਂ ਦੀ ਗੱਲ ਜਿਹੜੀ ਜਦੋਂ ਚੱਲਦੀ ਹੈ, ਉਹਦੇ ਨਾਲ ਸਿੱਝਣ ਦੇ ਵਾਸਤੇ ਇੱਕੋ ਹੀ ਤਰੀਕਾ ਹੈ, ਨਵੀਂ ਜਨਰੇਸ਼ਨ ਨੂੰ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਜੋੜੀਏ। ਔਰ ਜੱਸੀ ਹੋਰਾਂ ਦਾ, ਉਹਨਾਂ ਦੀ ਟੀਮ ਦਾ ਇਹ ਬਹੁਤ ਸ਼ਾਨਦਾਰ ਉਪਰਾਲਾ ਪਿਛਲੇ ਸਮੇਂ 'ਚ ਵੀ ਰਿਹਾ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਖੇਡਾਂ ਨੂੰ ਕਰਾਉਂਦੇ ਨੇ ਔਰ ਇਹਦੇ ਵਾਸਤੇ ਉਹਨਾਂ ਨੂੰ ਵਧਾਈ ਵੀ ਹੈ। ਉਹ ਜਦੋਂ ਵੀ ਸੱਦਣਗੇ ਖੇਡਾਂ ਦੇ ਵਾਸਤੇ ਜਿੱਥੇ ਵੀ, ਮੈਂ ਉੱਥੇ ਹਾਜ਼ਰ ਹਾਂ।
ਪੰਜਾਬ ਸਰਕਾਰ ਖੇਡਾਂ ਬਹੁਤ ਕਰਾ ਰਹੀ ਆ, ਪਰ ਨਸ਼ਾ ਨਹੀਂ ਮੁੱਕਣ ਜਾ ਰਿਹਾ ਹੁਣ ਤੱਕ ਜੀ।
ਦੇਖੋ, ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ। ਜੇ ਤੁਸੀਂ ਅੱਜ ਦੀਆਂ ਰਿਪੋਰਟਾਂ ਪੜ੍ਹੀਆਂ ਤਾਂ ਪੈਂ- ਅ, ਤਕਰੀਬਨ ਪੈਂਤੀ ਸੌ ਕਰੋੜ ਦਾ ਨਸ਼ਾ ਗੁਜਰਾਤ ਦੇ ਵਿੱਚ ਜਿਹੜਾ ਉਹ ਫੜਿਆ, ਨੌ ਸੌ ਕਰੋੜ ਦਾ ਇੱਕ ਵਾਰੀ ਫੜਿਆ, ਸਤਾਰਾਂ ਸੌ ਕਰੋੜ ਰੁਪਏ ਦਾ ਇੱਕ ਵਾਰੀ ਜਿਹੜਾ ਉਹ ਫੜਿਆ। ਪੰਜਾਬ ਬਦਨਾਮ ਹੋ ਗਿਆ। ਮੈਂ ਨਹੀਂ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈਗਾ। ਨਸ਼ਾ ਵਿਸ਼ਵ ਵਰਤਾਰਾ ਹੈ, ਚਾਹੇ ਉਹ ਅਮਰੀਕਾ ਹੈ, ਕੈਨੇਡਾ ਹੈ, ਹਰ ਜਗ੍ਹਾ ਦੇ ਉੱਤੇ ਹੈ। ਉਹਦੇ ਵਾਸਤੇ ਇਹੀ ਹੈ ਕਿ ਯੂਥ ਨੂੰ ਤੁਹਾਨੂੰ ਰਾਹ ਜਿਹੜੇ ਬਦਲਵੇਂ ਦੇਣੇ ਪੈਣਗੇ ਤੇ ਉਹਦੇ ਵਿੱਚ ਖੇਡਾਂ ਇੱਕ ਸਭ ਤੋਂ ਵਧੀਆ ਉਪਰਾਲਾ ਹੈ।
ਜਿਮਨੀ ਚੋਣ ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ ਜੀ? ਜਿਮਨੀ ਚੋਣਾਂ ਨੂੰ ਕਿਵੇਂ ਦੇਖ ਰਹੇ ਹੋ ਮੁਕਾਬਲਾ ਜੀ?
ਨਹੀਂ, ਉਹ ਅੱਜ ਖੇਡਾਂ ਦੇ ਵਾਸਤੇ ਆਏ ਆ, ਜਦੋਂ ਚੋਣਾਂ ਦੀ ਗੱਲ ਹੋਊਗੀ ਫਿਰ ਉੱਥੇ ਕਰਾਂਗੇ।
ਧਰਤੀ ਦੇ ਉੱਤੇ ਪਹੁੰਚ ਕੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ ਕਿਉਂਕਿ ਅੱਜ ਬੜੀ ਦੇਰ ਬਾਅਦ ਅਸੀਂ ਇਸ ਕਬੱਡੀ ਕੱਪ ਦੇ ਉੱਤੇ ਅੱਜ ਹਾਜ਼ਰੀ ਭਰੀ ਹੈ, ਜੋ ਕਿ ਆਜ਼ਾਦ ਸਪੋਰਟਸ ਕਲੱਬ ਵੱਲੋਂ ਅੱਜ ਇਹ ਕਰਵਾਇਆ ਜਾ ਰਿਹਾ ਦੋ ਦੋ ਦਿਨ ਦਾ ਜੋ ਕਬੱਡੀ ਕੱਪ ਹੈ। ਮੇਰੇ ਵੀਰ ਉਰੋਂ ਜਿਹੜੇ ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ ਵੀ ਨੇ ਅਤੇ ਜੱਸੀ ਸੋਹੀਆਂ ਵਾਲਾ ਜੀ, ਉਹ ਮੇਰੇ ਨਾਲ ਖੜ੍ਹੇ ਨੇ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਸਾਡਾ ਸਾਰਾ, ਦੇਖੋ ਉਰੇ ਸਾਡੇ ਯੂਥ ਬ੍ਰਿਗੇਡ ਖੜ੍ਹੀ ਹੈ, ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਇਸ ਕਬੱਡੀ ਕੱਪ ਦੀਆਂ ਮੁਬਾਰਕਾਂ। ਉਪਰਾਲਾ ਕੀਤਾ ਔਰ ਇਹੀ ਜਿਹੇ ਪ੍ਰੋਗਰਾਮ ਨੇ ਜਿਹੜੇ ਉਹ ਉਹ ਪ੍ਰੋਗਰਾਮਾਂ ਦੇ ਨਾਲ ਹੀ ਆਪਾਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਉਹਨੂੰ ਚੰਗੀ ਸੇਧ ਦੇ ਸਕਦੇ ਹਾਂ ਔਰ ਅਸੀਂ ਹਰ ਤਰ੍ਹਾਂ ਦੀ ਬੁਰੀ ਅਲਾਮਤ ਤੋਂ, ਚਾਹੇ ਉਹ ਬੇਰੁ- ਬੇਰੁਜ਼ਗਾਰੀ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਉਹ ਸਿਹਤ ਪੱਖੀ ਹੋਵੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਬੁਰੀ ਅਲਾਮਤ ਤੋਂ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਨਸਲ ਹੈ, ਸਾਡੀ ਜਨਰੇਸ਼ਨ ਹੈ, ਉਹਨੂੰ ਬਚਾ ਸਕਦੇ। ਸੋ ਮੈਨੂੰ ਇਸ ਗੱਲ ਦੀ ਤਹਿ ਦਿਲ ਦੀ ਗਹਿਰਾਈ ਤੋਂ ਖੁਸ਼ੀ ਔਰ ਮੈਂ ਆਜ਼ਾਦ ਸਪੋਰਟਸ ਕਲੱਬ ਦਾ ਧੰਨਵਾਦ ਕਰਦਾ।
ਸੁਖਬੀਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਕਿਸ ਤਰ੍ਹਾਂ?
ਨਹੀਂ।
ਪਿਆਰ ਹੈ ਜਲੰਧਰ ਸਰਪੰਚ ਤੇ ਉਹਨਾਂ ਭਰਾ ਸਾਹਿਬ ਨੂੰ
ਹਾਂਜੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਆਜ਼ਾਦ welfare and sports club Nabha ਦੇ ਵੱਲੋਂ ਹਰ ਸਾਲ ਪਦਮਨ ਕਾਲ ਸਟੇਡੀਅਮ ਦੇ ਵਿੱਚ ਜਿਹੜਾ ਇੱਕ ਵੱਡਾ ਕਬੱਡੀ ਕੱਪ ਕਰਾਇਆ ਦਾ ਦੋ ਦਿਨਾਂ, ਤੇ ਅੱਜ ਉਹਦਾ ਉਦਘਾਟਨ ਕਰਿਆ ਸਾਡੇ ਬਲਤੇਜ ਸਿੰਘ ਪੰਨੂ ਜੀ, ਗੁਰਪ੍ਰੀਤ ਸਿੰਘ ਜੀ ਪ੍ਰੀਤ ਟਰੈਕਟਰ ਨੇ, ਬਾਬਾ ਦਾਰਾ ਸਿੰਘ ਜੀ, ਉਹਨਾਂ ਨੇ ਸਾਂਝੇ ਤੌਰ ਤੇ ਜਿਹੜਾ ਉਦਘਾਟਨ ਕੀਤਾ ਤੇ ਸੂਰਜ ਭਾਣ ਜਿਹੜੇ ਸਾਡੇ ਨਾਭੇ ਸ਼ਖਸੀਅਤ ਨੇ, ਤੇ ਮੈਂ ਵਧਾਈ ਦਿੰਦਾ ਤੇ ਸਮੁੱਚੇ ਜਿੰਨੇ ਵੀ ਦਰਸ਼ਕ ਪਹੁੰਚੇ ਨੇ ਇੱਥੇ, ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ, ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੇ ਨਾਲ ਹੀ ਸਾਡੇ ਪੰਜਾਬ ਦੇ ਜਿਹੜੇ ਮੰਤਰੀ ਨੇ, ਉਹ ਵੀ ਅੱਜ ਪਹੁੰਚ ਰਹੇ ਨੇ, ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ। ਤੇ ਸਾਡਾ ਇਹੀ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਵੇਂ ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਵੱਡੇ ਉਪਰਾਲੇ ਕਰ ਰਹੀ ਆ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰੇ ਨੇ, ਉਹਦੇ ਪਾਰਟ ਦੇ ਵਿੱਚ ਅਸੀਂ ਇਹ ਕਬੱਡੀ ਕੱਪ ਕਰਾਉਣੇ ਆ ਤਾਂ ਜੋ ਨੌਜਵਾਨ ਨੇ ਉਹਨਾਂ ਨੂੰ ਮੁੜ ਤੋਂ ਖੇਡਣ ਨਾਲ ਜੁੜੇ ਜਾਵੇ ਤੇ ਸਾਡਾ ਜਿਹੜਾ ਸੂਬਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਮੋਹਰੀ ਹੋ ਕੇ ਸੂਬਾ ਜਿਹੜਾ ਉਹ ਖੇਡਾਂ ਦੇ ਵਿੱਚ ਮੋਹਰੀ ਹੋਵੇ ਤੇ ਨੌਜਵਾਨ ਨੇ ਇੱਥੋਂ ਦੇ ਨਸ਼ਿਆਂ ਤੋਂ ਬਚਣ, ਨੌਜਵਾਨ ਬੁਰਾਈਆਂ ਤੋਂ ਬਚਣ। ਸਾਡਾ ਇਹੀ ਟੀਚਾ ਹੁੰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਿਆ ਜਾਵੇ।
ਅੱਜ ਤੁਸੀਂ ਪੋਲਾ ਪਾਉਣ ਪਿੰਡ ਤੇ ਪਹੁੰਚੇ ਹੋ, ਕਿਵੇਂ ਦੇਖ ਰਹੇ ਹੋ ਜੀ?
ਸਾਡੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਇਸ ਖੇਡ ਮੈਦਾਨ ਦੇ ਨਾਲ, ਇਸ ਕਬੱਡੀ ਕੱਪ ਦੇ ਨਾਲ ਜੁੜ ਕੇ ਆ ਰਹੀਆਂ ਨੇ।
ਮੈਂ ਪਹਿਲਾਂ ਸਾਡੇ ਵੀਰ ਜੱਸੀ ਸੋਹੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਛੇਵਾਂ ਨਾਭਾ ਕਬੱਡੀ ਕੱਪ ਅੱਜ ਆਰਗੇਨਾਈਜ਼ ਕੀਤਾ।
ਸਰਦਾਰ ਗੁਰਪ੍ਰੀਤ ਸਿੰਘ ਜੀ ਡਾਇਰੈਕਟਰ ਸਾਹਿਬ ਪ੍ਰੀਤ ਟਰੈਕਟਰ ਪ੍ਰਾਈਵੇਟ ਲਿਮਟਿਡ ਨਾਭਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ।
ਔਰ ਉਹ ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਵੀ ਮੇਲੇ ਸਟਾਰਟ ਹੋ ਜਾਂਦੇ ਨੇ, ਬਟ ਮੇਲਿਆਂ ਦੀ ਇੱਕ ਲੜੀ ਨੂੰ ਜਾਰੀ ਰੱਖਣਾ ਇਹ ਸਭ ਨੂੰ ਵੱਡੀ ਗੱਲ ਹੁੰਦੀ ਹੈ ਔਰ ਲਗਾਤਾਰ ਛੇਵਾਂ ਮੇਲਾ ਸਾਡੇ ਨਾਭੇ ਦੇ ਵਿੱਚ ਕਰਾ ਰਿਹਾ।
ਐਸੇ ਸੱਜਣ ਦੇ ਉੱਪਰ ਅਸੀਂ ਕਬੱਡੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਬਹੁਤ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਰਣਜੀਤ ਸਿੰਘ ਜੀ ਸਰਪੰਚ ਬੇੜਵਾਲ, ਸਮੂਹ
ਮੈਂ ਜੱਸੀ ਸੋਹੀਆਂ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲੱਗਦਾ ਜੀ ਪੰਜਾਬ ਸਰਕਾਰ ਦੇ ਉਪਰਾਲੇ ਖੇਡਾਂ ਦੇ ਬਹੁਤ ਵਧੀਆ ਲੱਗ ਰਹੇ ਨੇ ਜੀ।
ਗ੍ਰਾਮ ਪੰਚਾਇਤ ਸਮੇਤ ਉਹ ਸਾਡੇ ਦਰਮਿਆਨ ਪਹੁੰਚੇ ਨੇ।
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਇੱਥੇ ਪਹੁੰਚਣ ਤੇ।
ਪੰਜਾਬ ਸਰਕਾਰ, ਤੁਸੀਂ ਕਹਿ ਸਕਦੇ ਹੋ ਵੀ ਖੇਡਾਂ ਜਿਹੜੇ ਵਤਨ ਪੰਜਾਬ ਦੀਆਂ, ਉਹ ਵੀ ਉਹਨਾਂ ਨੇ ਸ਼ੁਰੂ ਕੀਤੀਆਂ ਨੇ ਤੇ ਹੋਰ ਵੀ ਜਿੰਨੇ ਵੀ ਆਪਣੇ ਖਿਡਾਰੀ ਨੇ, ਆਪਣੇ ਖਿਡਾਰੀ ਜਿੰਨੇ ਵੀ ਮੈਡਲ ਲੈ ਕੇ ਆ ਰਹੇ ਨੇ ਓਲੰਪਿਕ 'ਚ, ਉਹਨਾਂ ਨੂੰ ਵੀ ਬੜਾ ਪ੍ਰੋਤਸਾਹਿਤ ਕਰ ਰਹੀ ਹੈ ਪੰਜਾਬ ਸਰਕਾਰ।
ਹਰਵੰਸ ਸਿੰਘ ਜੀ ਸਰਪੰਚ ਪਿੰਡ ਰੈਤਲ, ਸਮੂਹ ਗ੍ਰਾਮ ਪੰਚਾਇਤ ਨਾਲ, ਉਹ ਵੀ ਕਬੱਡੀ ਕੱਪ ਵਿੱਚ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਜੀ ਭਾਦਸੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਹੀ ਧੰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।